ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਵੀ ਪਾਕਿਸਤਾਨ ਦੇ ਹਰਾਮਖੋਰ ਸ਼ਹਿਜ਼ਾਦ ਭੱਟੀ ਨੇ ਇੱਕ ਮੇਰੇ ਲਈ ਇੰਸਟਾਗ੍ਰਾਮ ਤੇ ਥੋੜਾ ਜਿਹਾ ਗੰਦ ਬਕਿਆ ਤੇ ਉਹਨੂੰ ਅੱਜ ਇੱਕ ਥੋੜੀ ਜਿਹੀ ਸਲਾਹ ਦੇਣੀ ਹੈ। ਔਰੰਗਜ਼ੇਬ ਦੀ ਔਲਾਦੇ, ਤੂੰ ਪਾਕਿਸਤਾਨ ਦੇ ਵਿੱਚ ਰਹਿਣਾ ਹੈ ਔਰ ਮੈਨੂੰ ਕਹਿਣਾ ਬਾਬਾ ਚੁੱਪ ਕਰ। ਬਾਬਾ ਨਹੀਂ ਚੁੱਪ ਕਰਦਾ। ਇਹ ਜਲੰਧਰੀ ਗੋਲੀਆਂ ਚੱਲ ਗਈਆਂ, ਸਾਡੇ ਘਰ ਵੱਲ ਮੂੰਹ ਵੀ ਨਾ ਕਰ ਲਈਂ ਕਦੇ, ਭੇਜੀਂ ਜਿਹੜਾ ਗੋਲੀਆਂ ਚਲਾਉਣ ਵਾਲਾ ਹੈਗਾ। ਮੈਂ ਪਹਿਲਾਂ ਵੀ ਬਹੁਤ ਵਾਰੀ ਕਿਹਾ, ਅਸੀਂ ਆਪਣੇ ਬਾਰ ਵਿੱਚ ਨਾ ਦਰਵਾਜ਼ੇ ਦੇ ਮੂਹਰੇ ਮੂਧੇ ਪਾ ਕੇ, ਪਿਟਬੁਲ ਸਾਡੇ ਕੋਲ ਦੋ ਨੇ, ਤੇ ਬੋਟੀਆਂ ਕਰਕੇ ਨਾ ਦੋ ਦੋ ਸੌ ਗ੍ਰਾਮ ਦੀਆਂ ਐ ਵੀਡੀਓ ਪਾਵਾਂਗੇ ਪਿਟਬੁਲ ਨੂੰ ਖਾਂਦੇ ਦੀਆਂ, ਐ ਦਿਖਾਵਾਂਗੇ ਵੀ ਆਹੀ ਹੈ ਜਿਹੜੇ ਗੋਲੀਆਂ ਚਲਾਉਣ ਵਾਲੇ ਵਾਲੇ ਭੇਜੇ ਸੀ। ਬੂਟਾ ਸਿੰਘ ਹੈ ਨਾਂ ਮੇਰਾ, ਤੇਰੇ ਵਰਗਾ ਹਰਾਮਖੋਰ ਨਹੀਂ ਮੁਸਲਾ ਵੀ ਪਾਕਿਸਤਾਨ ਵਿੱਚ ਬੈਠਾ ਭੌਂਕੇਗਾ। ਕੀ ਕਰ ਸਕਦਾ ਤੂੰ? ਤੇਰੀ ਇਸਲਾਮਾਬਾਦ ਦੀ ਆਰਮੀ ਕੀ ਕਰ ਸਕਦੀ ਹੈ? ਪਹਿਲਾਂ ਕੀ ਕਰ ਲਿਆ ਤੁਸੀਂ? ਇਹ ਧਮਕੀਆਂ ਨਹੀਂ, ਮੇਰੇ ਬੋਲਣ ਦਾ ਲਹਿਜਾ ਹੈ। ਤੁਹਾਡੇ ਵਰਗੀਆਂ ਕਤੀੜਾਂ ਨੂੰ ਅਸੀਂ ਨੱਥ ਪਾ ਰਹੇ ਹਾਂ। ਤੁਹਾਡੇ ਜਿਹੜਾ ਅੱਤਵਾਦ ਦਾ ਕੀੜਾ ਹੈ ਨਾ ਜਾਂ ਅੱਡਾ ਬਣਿਆ ਪਾਕਿਸਤਾਨ ਦੇ ਵਿੱਚ, ਉਹਨੂੰ ਖਤਮ ਕਰਨ ਵਾਸਤੇ ਵਿਉਂਤਬੰਦੀਆਂ ਬਣੀਆਂ ਹੋਈਆਂ ਨੇ। ਇੰਡੀਆ ਦੇ ਵੱਲ ਮੂੰਹ ਵੀ ਨਾ ਕਰਿਓ। ਤੈਨੂੰ ਇਦਾਂ ਲੱਗਦਾ ਵੀ ਮੈਂ ਪੁਲਿਸ ਕੋਲੇ ਜਾਊਂ, ਜਾ ਕੇ ਦੱਸੂ ਵੀ ਮੈਨੂੰ ਧਮਕੀ ਆਈ? ਨਾ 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 ਨਾ, ਇਹ ਹੋਰ ਹੋਣਗੇ, ਡਰਦੇ ਹੋਣਗੇ, ਅਸੀਂ ਨਹੀਂ ਕਿਸੇ ਨੂੰ ਦੱਸਦੇ। ਸਾਡੇ ਵਿੱਚ ਹਿੰਮਤ ਹੈ, ਅਸੀਂ ਤਾਂ ਮੂਧਾ ਪਾ ਕੇ ਛਿੱਤਰ ਖੁਦ ਫੇਰਾਂਗੇ, ਠੀਕ ਹੈ ਨਾ? ਆ ਜਿਹੜੀਆਂ ਏ ਕੇ ਸੰਤਾਲੀ ਚੱਕ ਕੇ ਫੋਟੋਆਂ ਜਿਹੀਆਂ ਪਾਉਣਾ, ਇਹ ਭੁੱਲ ਜਾ। ਤੁਸੀਂ ਔਰੰਗਜ਼ੇਬ ਦੀ ਔਲਾਦ ਹੋ। ਸਾਡੇ ਗੁਰੂ ਸਾਹਿਬਾਨਾਂ ਨੇ, ਸਾਡੇ ਜਰਨੈਲਾਂ ਨੇ ਤੁਹਾਡੇ ਨਾਲ ਦੋ ਹੱਥ ਕੀਤੇ ਹੋਏ ਆ। ਸ਼ਰਮ ਆਊ ਮਾੜੀ ਮੋਟੀ ਕਿ ਨਹੀਂ? ਸਾਡੇ ਕੋਲੇ ਬਹਾਨੇਬਾਜ਼ੀ ਨਹੀਂ। ਮੇਰੇ ਗੁਰੂ ਪਾਤਸ਼ਾਹ ਨੇ ਔਰੰਗਜ਼ੇਬ ਨੂੰ ਕੀ ਕਿਹਾ ਸੀ ਕਿ ਆਪਣੇ ਪੈਰ ਰੋਕ ਲੈ, ਜੇ ਨਹੀਂ ਰੋਕੇਗਾ ਨਾ, ਤੇਰੇ ਪੈਰ ਮੈਂ ਰੋਕੂੰਗਾ, ਪਰ ਤੇਰੇ ਪੈਰ ਤੋੜ ਕੇ ਰੋਕੂੰਗਾ। ਇਹ ਕਿਹਨੇ ਕਿਹਾ ਸੀ? ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ। ਕੀ ਕਹਿੰਦਾ ਸੀ ਔਰੰਗਜ਼ੇਬ? ਮੈਂ ਕਲਗੀ ਨਹੀਂ ਲਾਉਣ ਦਿੰਦਾ, ਮੈਂ ਤਲਵਾਰ ਨਹੀਂ ਪਹਿਨਣ ਦਿੰਦਾ, ਮੈਂ ਘੋੜੇ ਤੇ ਸਵਾਰੀ ਨਹੀਂ ਕਰਨ ਦਿੰਦਾ। ਗੁਰੂ ਪਾਤਸ਼ਾਹ ਕਹਿੰਦੇ ਤਖਤ ਵੀ ਬਣਾਊਂ, ਕਲਗੀ ਵੀ ਲਾਊਂ ਤੇ ਘੋੜੇ ਤੇ ਸਵਾਰੀ ਵੀ ਕਰੂੰ, ਅੱਜ ਸਾਡੇ ਜਦੋਂ ਕਿਤੇ ਬਰਾਤ ਨਿਕਲਦੀ ਹੈ ਨਾ, ਘੋੜੀ ਤੇ ਚੜਾਇਆ ਜਾਂਦਾ ਮੁੰਡਾ ਸਿਹਰੇ ਲਾ ਕੇ, ਕਲੰਗੀ ਲਾ ਕੇ, ਤੇ ਕੋਲੇ ਸ੍ਰੀ ਸਾਹਿਬ ਹੁੰਦੇ ਆ। ਅਸ ਅਕਲ ਆਊ ਟਿਕਾਣੇ ਔਰੰਗਜ਼ੇਬ ਦੀ ਔਲਾਦੇ, ਕੁਝ ਹੋਰ ਸਮਝਾਵਾਂ। ਮੈਂ ਪੰਜਾਬ ਦਾ ਵਾਸੀ ਹਾਂ, ਤੇਰੇ ਵਰਗੀ ਹਰਾਮ ਦੀ ਔਲਾਦ ਨਹੀਂ ਵੀ ਅੱਤਵਾਦ ਦੇ ਨਾਂ ਤੇ ਟੁਕੜੇ ਖਾਵਾਂਗੇ। ਇਹ ਤੁਹਾਨੂੰ ਆਦਤਾਂ ਨੇ। ਹੋਵੇਂਗਾ ਆਪਣੇ ਘਰੇ ਵੱਡਾ ਦੁੱਲਾ ਭੱਟੀ। ਸਾਲਿਆ ਹਰੀ ਸਿੰਘ ਨਲੂਏ ਨਲੂਏ ਨੇ ਸਲਵਾਰਾਂ ਪਾਉਣ ਲਾਤਾ ਸੀ ਤੁਹਾਨੂੰ ਤੁਹਾਨੂੰ ਪਤਾ ਜਿਹੜੇ ਤੁੰਬੇ ਜੇ ਪਾਉਂਦੇ ਹੋ ਹੁਣ ਤੱਕ, ਉਦੋਂ ਦੇ ਪਾਉਣ ਲੱਗੇ ਹੋ ਇਹ। ਮੈਂ ਇੱਕ ਤੈਨੂੰ ਲਾਸਟ ਬੇਨਤੀ ਕਰਨੀ ਹੈ, ਜਿਵੇਂ ਤੂੰ ਬਕਵਾਸ ਕਰਦਾ ਹੈ, ਸਿਕਿਉਰਿਟੀ ਤਾਂ ਮੇਰੇ ਕੋਲੇ ਪਹਿਲੇ ਹੈਗੀ ਆ, ਤੂੰ ਕਿਹੜੀ ਗੱਲ ਕਰਦਾ ਕਿ ਸਰਕਾਰ ਕੋਲੇ ਜਾਵਾਂਗੇ? ਸਰਕਾਰ ਕੋਲੇ ਜਾਣ ਦੀ ਲੋੜ ਹੀ ਨਹੀਂ। ਸਾਡੀ ਸਰਕਾਰ ਆਪਣੇ ਆਪ ਹੀ ਧਿਆਨ ਦੇ ਰਹੀ ਹੈ। ਜਿਹੜੇ ਤੁਹਾਡੇ ਜਾਂਦੇ ਨੇ, ਜਾਸੂਸੀ ਕਰਦੇ ਨੇ, ਸਾਰਿਆਂ ਦੇ ਛਿੱਤਰ ਪੈ ਰਹੇ ਨੇ ਹੁਣ। ਮੁੜ ਕੇ ਨਹੀਂ ਬੋਲਿਆ ਤੇਰਾ ਕੀ ਸੀ ਉਹ ਨਾਸਿਰ ਢਿੱਲੋਂ, ਮੁੜ ਕੇ ਨਹੀਂ ਬੋਲਿਆ। ਪਤਾ ਸੀ ਵੀ ਜਦੋਂ ਪੰਜਾਬ ਪੁਲਿਸ ਪਟਾ ਫੇਰਦੀ ਹੈ ਨਾ, ਤੇ ਫਿਰ ਉਦੋਂ ਚੀਕਾਂ ਅੰਮ੍ਰਿਤਸਰ ਤੋਂ ਲਾਹੌਰ ਸੁਣਦੀਆਂ ਨੇ, ਇਹ ਸਭ ਨੂੰ ਪਤਾ ਹੈ। ਤੇ ਤੂੰ ਆਪਣੀ ਔਕਾਤ ਵਿੱਚ ਰਹਿ ਮੂਸਲਿਆ, ਤੈਨੂੰ ਬਾਰ-ਬਾਰ ਨਹੀਂ ਕਹਿਣਾ। ਚਲਾ ਦਿਆਂਗੇ ਗੋਲੀਆਂ, ਗੋਲੀਆਂ ਚਲਾਉਣ ਵਾਲੇ ਆਉਣੇ ਕਿੱਥੋਂ ਐ? ਇੱਕ ਵਾਰੀ ਆਉਣਗੇ ਜ਼ਰੂਰ, ਭੇਜ ਸਕਦਾ, ਕੋਈ ਵੱਡੀ ਗੱਲ ਨਹੀਂ, ਕਿਉਂਕਿ ਕਤੀੜਾਂ ਹੈਗੀਆਂ ਤੁਹਾਡੀਆਂ ਖਰੀਦੀਆਂ ਹੋਈਆਂ, ਪਰ ਜਾਣਗੇ ਨਹੀਂ। ਅਸੀਂ ਗੋਲੀ ਨਹੀਂ ਚਲਾਉਣੀ, ਕੁਛ ਨਹੀਂ ਕਰਨਾ। ਤੁਹਾਨੂੰ ਲੀਰਾਂ ਕਰਨ ਵਾਸਤੇ ਸਾਡੇ ਕੋਲੇ ਦੋ ਕੁੱਤੇ ਹੀ ਵਾਧੂ ਨੇ। ਸਮਝ ਆਈ ਗੱਲ ਦੀ? ਇੱਕ ਕੁੱਤੇ ਨੂੰ ਦੋ ਕਿਲੋ ਦੁੱਧ ਪੈਂਦਾ ਜੇ ਦੋ ਦੇਸੀ ਘਿਓ ਦੇ ਪਰੌਂਠੇ ਪੈਂਦੇ ਆ। ਸਮਝ ਆਈ ਗੱਲ ਦੀ? ਤੇ ਪੰਦਰਾਂ ਵੀਹ ਗਿਰੀਆਂ ਦੁੱਧ 'ਚ ਰਗੜ ਕੇ ਪਾਈਆਂ ਦੀਆਂ ਨੇ, ਪਾਈਆਂ ਦੀਆਂ ਪਾਉਂਦੇ ਉਹਨਾਂ ਨੂੰ, ਤੇ ਤੁਹਾਡੇ ਵਰਗੀਆਂ ਲੀਰਾਂ ਵਾਸਤੇ ਇਹਨੇ ਪਾੜ ਕੇ ਰੱਖ ਦੇਣਗੇ। ਸਮਝ ਆਈ ਗੱਲ ਦੀ? ਤੇ ਹੋਰ ਕੁਝ ਕਹਿਣ ਦੀ ਲੋੜ ਨਾ ਪਵੇ, ਆਪਣੀ ਔਕਾਤ ਵਿੱਚ ਰਹੀਂ। ਡੰਡਾ ਅਸੀਂ ਹਲਕੇ ਦੇਣਾ ਵੀ ਜਾਣਦੇ ਆ, ਤੇ ਡੰਡੇ ਦੀ ਵਰਤੋਂ ਹੋਰ ਤਰੀਕੇ ਨਾਲ ਵੀ ਹੋ ਜਾਂਦੀ ਹੈ। ਹੋਰ ਨਾ ਕੁਛ ਕਹਾ ਲਈਂ ਮੇਰੇ ਕੋਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।